ਜਿਹੜੀ ਡਾਰ ਤੋਂ ਵੱਖ ਹੋੜਦੀ, ਉਹ ਕੂੰਜ ਵਿਚਾਰੀ ਨਹੀਂ ਹੁੰਦੀ। ਆਹ ਦੇਖੋ, ਇਹ ਗੱਲ ਮੈਂ ਕਿਉਂ ਕਹੀ ਹੈ, ਪਤਾ ਕਿੱਥੇ ਢੁਕਦੀ ਇਹ? ਇੱਥੇ ਢੁਕਦੀ ਹੈ।
ਕਿਉਂਕਿ ਇਹ ਪਤਾ ਹੈ ਕਿਉਂ ਹੈ? ਅਸੀਂ ਜੀ ਫੈਸਲਾ ਨਹੀਂ ਲੈ ਸਕਦੇ, ਤਾਂ ਉਲਝ ਗਿਆ ਸਾਡਾ ਕੰਮ।
ਆਹ ਦੇਖ, ਅਲੱਗ ਹੀ ਹੈ। ਦੇਖ, ਇੱਧਰ ਦਹੀਂ ਭੱਲੇ ਨੇ।
ਭੁੱਖ ਲੱਗ ਗਈ ਪਹਿਲੀ ਵਾਰੀ, ਇਹ ਕਹਿੰਦੇ ਵੀ ਹਲਕਾ ਜਿਹਾ ਖਾ ਲੈਂਦੇ ਆ।
7:35 ਦੇ ਲੋਕ ਤਾਂ ਰੋਟੀਆਂ ਖਾਂਦੇ ਹੁੰਦੇ ਨੇ, ਤੁਸੀਂ ਗੋਲ ਗੱਪੇ।
ਰੋਟੀ ਫਿਰ ਸਫ਼ਰ ਲੰਬਾ ਹੈ ਜੀ ਆਪਣਾ, ਪੂਰੀ ਰਾਤ ਦਾ ਹੈ।
ਠੀਕ ਹੈ।
ਰੋਟੀ ਵੀ ਲੇਟ ਖਾਵਾਂਗੇ, ਨਹੀਂ ਤਾਂ ਫਿਰ ਨੀਂਦ ਆਊਗੀ। ਤੁਹਾਡਾ ਆ ਗਿਆ ਮਟੀਰੀਅਲ?
ਹਾਂ।
ਕਰੋ ਫਿਰ ਸ਼ੁਰੂ। ਕਿਉਂ ਬਈ, ਪੂਰਾ ਵਧੀਆ, ਬੈਸਟ ਹੈ?
ਪੂਰਾ ਵਧੀਆ ਬਾਈ।
ਬਾ ਕਮਾਲ ਹੈ ਬਾਈ।
ਟੇਸਟ ਬਹੁਤ ਘੈਂਟ ਹੈ।
ਪੂਰਾ ਵਧੀਆ।
ਬਾਕੀ ਸਾਫ ਸਫਾਈ ਵੀ ਬਹੁਤ ਹੈ। ਇਹ ਚੀਜ਼ਾਂ ਰੋਜ਼ ਨਹੀਂ ਖਾਣੀਆਂ ਚਾਹੀਦੀਆਂ, ਪਰ ਮੈਨੂੰ ਲੱਗਦਾ ਵੀ ਚਲੋ 2-4 ਮਹੀਨਿਆਂ ਬਾਅਦ ਕੋਈ ਡਰ ਵੀ ਨਹੀਂ ਹੁੰਦਾ। ਜੇ ਤੁਸੀਂ ਵੀ ਜੀ ਸਾਡੇ ਵਾਂਗੂ ਦਹੀਂ ਭੱਲੇ ਖਾਣੇ ਨੇ, ਗੋਲ ਗੱਪੇ ਖਾਣੇ ਨੇ, ਵਧੀਆ ਟੇਸਟੀ ਖਾਣੇ ਨੇ, ਸਾਫ ਸਫਾਈ ਵਾਲੇ ਖਾਣੇ ਨੇ, ਤਾਂ ਤੁਸੀਂ ਜੀ ਖਨੌਰੀ ਨਵੇਂ ਬੱਸ ਸਟੈਂਡ ਦੇ ਕੋਲੇ ਬਾਲਾ ਜੀ ਵਾਲੇ ਨੇ, ਠੀਕ ਹੈ, ਚਾਟ ਭੰਡਾਰ ਤੇ ਸਾਹਮਣੇ ਆ ਸ਼ਰਾਬ ਵਾਲਾ ਠੇਕਾ, ਇੱਧਰ ਦੇਖ ਲਓ, ਲੋਕੇਸ਼ਨ ਧਿਆਨ ਦੇ ਵਿੱਚ ਰੱਖ ਲਓ, ਬਹੁਤ ਸਾਫ ਸਫਾਈ ਨਾਲ ਬਣਾਉਂਦੇ ਨੇ।
ਖਨੌਰੀ ਸ਼ਹਿਰ ਦੇ ਵਿੱਚ ਤੁਸੀਂ ਕਿਸੇ ਮਰਜ਼ੀ ਨੂੰ ਪੁੱਛ ਲਿਓ, ਇਹਨਾਂ ਦਾ ਟੌਪ ਤੇ ਕੰਮ ਹੈ, ਨੰਬਰ 1 ਤੇ।
ਲਓ ਜੀ।
ਬਾਕੀ ਅੰਦਰ ਦੀ ਲੋਕੇਸ਼ਨ ਵੀ ਦਿਖਾ ਦੇ ਬਾਈ।
ਬੈਠਣ ਵਾਲੀ ਪੂਰੀ ਲੋਕੇਸ਼ਨ ਹੈ ਤੇ ਆ ਪਛਾਣ ਲਓ, ਆਹ ਬੰਦੇ ਹੋਣਗੇ।
ਹਾਂ।
ਠੀਕ ਹੈ, ਆ ਪਛਾਣ ਲਓ, ਪਛਾਣ ਕਰ ਲਓ ਇਹਨਾਂ ਦੀ। ਆਇਓ ਇੱਕ ਵਾਰੀ, ਟੇਸਟ ਪੂਰਾ ਤਗੜਾ ਹੈ।